ਹਾਂਜੀ ਸਰ, ਮਾੜਾ ਜਿਹਾ ਦੱਸ ਦਿਓ ਕਿਹੜੇ ਕੇਸ ਚ ਆਏ? ਮਾੜਾ ਜਿਹਾ ਸਰ, ਮਾੜਾ ਜਿਹਾ।
ਓਏ ਯਾਰ, ਪਲੀਜ਼ ਯਾਰ।
ਸਰ, ਥੋੜਾ ਜਿਹਾ ਦੋ ਗੱਲਾਂ ਦੱਸ ਦਿਓ।
ਬੂਹੇ ਬਾਰੀਆਂ, ਬੂਹੇ ਬਾਰੀਆਂ ਫਿਲਮ ਹੈਗੀ ਸੀ, ਉਹਦੇ ਸੰਬੰਧ ਚ ਆਏ।
ਤੇ ਕੀ ਅਦਾਲਤ ਕਿੰਨੀ ਤਰੀਕ ਮਿਲੀ ਹੋਈ ਹੈ?
ਤਰੀਕ ਦਾ ਨਹੀਂ ਪਤਾ।
ਤੈਨੂੰ ਮੈਂ ਕੀ ਚੱਲਾਂ?
ਤਰੀਕ ਦਾ
ਥੱਲੇ ਕਰ ਇਹਨੂੰ ਯਾਰ, ਇੱਕ ਮਿੰਟ, ਇੱਕ ਮਿੰਟ। ਥੱਲੇ ਕਰ ਲੈ, ਥੱਲੇ ਕਿਤੇ ਇੱਥੇ ਦੇ ਰਹਿਣ ਵਾਲੇ ਹੋ।
ਸਾਗਰ, ਥੱਲੇ ਕਰੀ।
ਹਾਂਜੀ, ਕਰ ਓਏ, ਕੋਈ ਮੈਂ ਮੂੰਹ ਤੇ ਪਾ ਦੇ ਤੂੰ। ਓਏ ਲੱਲੀ, ਤੂੰ ਚੁੱਪ। ਇੱਧਰ ਆ, ਇੱਧਰ ਆ, ਇੱਧਰ ਆ। ਉਹ ਭਾਜੀ, ਇੱਕ ਮਿੰਟ ਮਾੜਾ ਜਿਹਾ। ਭਾਜੀ, ਕੇਸ ਕੀ ਹੈਗਾ ਸੀ? ਥੋੜਾ ਜਿਹਾ ਪਲੀਜ਼ ਦੱਸੋ ਮੈਮ, ਥੋੜਾ ਦੱਸ ਦਿਓ ਮੈਮ, ਕੀ ਕੇਸ ਹੈ? ਲੱਗਦਾ ਕਿ
ਕਰਨ ਦੇ ਨਾ ਮਾੜਾ ਜਿਹਾ। ਮੈਮ, ਕੀ ਕੇਸ ਹੈ, ਦੱਸ ਦਿਓ।
ਥੋੜਾ ਜਿਹਾ ਬਰੀਫ ਕਰ ਦਿਓ ਮੈਮ, ਪਲੀਜ਼ ਬਰੀਫ ਦੱਸ ਦਿਓ ਮਾੜਾ ਜਿਹਾ।
ਮੈਮ, ਕੇਸ
ਮਾੜਾ ਕੇਸ ਮੈਮ, ਮਾੜਾ ਜਿਹਾ ਦੱਸ ਦਿਓ ਕੀ ਕੇਸ ਹੈ।
ਮੈਮ, ਕੇਸ ਤਾਂ ਦੱਸ ਦਿਓ, ਦੋ ਗੱਲਾਂ ਕਹਿ ਦਿਓ, ਦੋ ਗੱਲਾਂ ਦੱਸ ਦਿਓ, ਫਿਰ ਆਪਾਂ ਆਪੇ ਚੱਲੇ। ਤੁਸੀਂ ਤੇ ਅਸੀਂ ਆਪੇ ਚੱਲੇ, ਦੋ ਗੱਲਾਂ ਕਰ ਦਿਓ। ਕੀ ਕੇਸ ਹੈ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸੋ ਨੀਰੂ ਬਾਜਵਾ ਦੇਖ ਸਕਦੇ ਹੋ ਕਿ ਮੈਡਮ, ਅੱਜ ਤੁਸੀਂ ਅਦਾਲਤ ਵਿੱਚ
ਕੀ ਹੈਗਾ ਨੀਰੂ ਬਾਜਵਾ? ਮੈਡਮ,
ਵਿਰੋਧ ਹੋਇਆ ਸੀ ਤਾਂ ਨੀਰੂ ਬਾਜਵਾ ਨੂੰ।
ਧੱਕਾ ਨਾ ਮਾਰੋ।
ਪਿੱਛੇ ਇੱਧਰ ਆ, ਇੱਧਰ ਆ, ਲੱਕੀ, ਇੱਧਰ ਆ।
ਉਹ ਕਿੱਧਰ ਉਹਦੀ ਯਾਰ? ਉਹ ਯਾਰ ਤੋਂ ਲਗਾ ਭਾਜੀ, ਕੈਮਰਾ ਥੋੜਾ ਤੁਸੀਂ।
ਲੱਕੀ।
ਗੱਲ ਕੀਤੀ ਜਾਵੇ ਪਰ ਫਿਲਹਾਲ
ਇੱਧਰ ਮੈਮ, ਕਿਹੜੀ ਮੈਂ ਥੋੜਾ ਬਰੀਫ
ਕਿਹੜਾ
ਆ ਟਾਕੀ ਖੋਲੋ, ਟਾਕੀ।
ਬਰੀਫ ਤੇ ਕਰ ਦੋ।
ਆਹੀ ਮੰਗ।
ਪਲੀਜ਼ ਕਾਈਂਡਲੀ। ਮੈਂ ਵਿਰੋਧ ਕਿਉਂ ਹੋਇਆ? ਤੇਰੀ ਕਿਹੜੀ ਫਿਲਮ ਦਾ ਵਿਰੋਧ ਹੋਇਆ? ਪਲੀਜ਼।
ਤਾਂ ਦੇਖ ਸਕਦੇ ਹੋ ਕਿ ਨੀਰੂ ਬਾਜਵਾ ਵੀ ਬੋਲਣ ਨੂੰ ਜਾਣ ਦੋ, ਕੋਈ ਨਹੀਂ।
ਚੰਗੇ ਵਧੀਆ। ਪੁਲਿਸ ਨੇ ਕੋਈ ਨਹੀਂ, ਕਿੰਨੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਆਪਣਾ ਨਾਮ ਦੱਸ ਕੇ ਜਿਹੜਾ ਅੱਜ ਨੀਰੂ ਬਾਜਵਾ ਨੂੰ ਉੱਥੇ ਬੁਲਾਇਆ ਗਿਆ, ਕੀ ਹੈ?
ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਸਿਮਰਨਜੀਤ ਕੌਰ ਆ। ਮੈਂ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਜਿੱਦਾਂ ਕਿ ਕੁਝ ਦਿਨਾਂ ਤੋਂ ਬਹੁਤ ਮੁੱਦਾ ਗੰਭੀਰ ਚੱਲਦਾ ਪਿਆ ਕਿ ਫਿਲਮ ਸੀਗੀ ਬੂਹੇ ਬਾਰੀਆਂ ਨੀਰੂ ਬਾਜਵਾ ਵੱਲੋਂ, ਜੋ ਕਿ ਸਾਡੇ ਸਮਾਜ ਨੂੰ ਨੀਚਾ ਦਿਖਾਇਆ ਗਿਆ, ਤੇ ਪਰਚਾ ਕਰਾਉਣ ਦੇ ਸਮੇਂ ਵੀ ਮੇਰੀ ਇਹੀ ਮੰਗ ਸੀਗੀ ਕਿ ਭੈਣ ਨੀਰੂ ਬਾਜਵਾ ਸਾਡੇ ਪਾਵਨ ਵਾਲਮੀਕੀ ਤੀਰਥ ਆਣ ਕੇ ਮੱਥਾ ਟੇਕੇ ਔਰ ਆਪਣੀ ਜੋ ਕਿ ਗਲਤੀ ਆ ਉਹ ਰਿਲੀਜ਼ ਕਰੇ, ਜੋ ਕਿ ਇਸ ਭੈਣ ਨੇ ਹੁਣ ਰਿਲੀਜ਼ ਕੀਤੀ ਆ। ਮਾਨਯੋਗ ਕੋਰਟ ਦੇ ਵਿੱਚ ਆਈ ਆ, ਉਹਨੇ ਇਹ ਚੀਜ਼ ਕਹੀ ਸੀਗੀ ਕਿ ਮੈਂ ਆਸ਼ਰਮ ਮੱਥਾ ਟੇਕੂੰ। ਪ੍ਰੋਡਿਊਸਰ ਡਾਇਰੈਕਟਰ ਨੇ ਮੱਥਾ ਟੇਕ ਲਿਆ। ਸਾਡੀ ਇਸ ਭੈਣ ਨੂੰ ਵੀ, ਮੈਂ ਉਹਨੂੰ ਸ਼ਬਦਾਵਲੀ ਨਹੀਂ ਗਲਤ ਵਰਤਾਂਗੀ, ਸਾਡੀ ਭੈਣ ਆ, ਸਾਡੇ ਸਮਾਜ ਦੀ ਆ। ਮੈਂ ਕਾਸਟਾਂ ਬਾਰੇ ਪ੍ਰਤੀ ਨਹੀਂ ਕਿਸੇ ਨੂੰ ਵੀ ਬੋਲਦੀ, ਧੀਆਂ ਦੀ ਕੋਈ ਜਾਤ ਨਹੀਂ ਹੁੰਦੀ। ਮੈਂ ਨੀਰੂ ਭੈਣ ਨੂੰ ਇਹ ਚੀਜ਼ ਕਹਿਣਾ ਚਾਹੁੰਦੀ ਆ ਕਿ ਸੰਤ ਮਲਕੀਨਾਥ ਜੀ ਦੇ, ਸਤਿਗੁਰਾਂ ਦੇ ਆਣ ਕੇ ਚਰਨਾਂ ਦੇ ਵਿੱਚ ਭੈਣ ਮੱਥਾ ਟੇਕਣ ਤੇ ਅਸੀਂ ਸ਼ਮਾ ਕਰ ਦੇਵਾਂਗੇ।
ਕਿਹੜੀ ਕੋਰਟ ਦੇ ਵਿੱਚ ਅੱਜ ਪੇਸ਼ੀ ਸੀ?
ਪ੍ਰਭਜੋਤ, ਡਾਕਟਰ ਪ੍ਰਭਜੋਤ।
ਮੈਡਮ, ਪਤਾ ਲੱਗਾ ਕਿ ਨਾਮ ਅੰਦਰ ਵੀਆਈਪੀ ਟ੍ਰੀਟਮੈਂਟ ਦਿੱਤਾ ਗਿਆ ਉਹਨਾਂ ਨੂੰ?
ਜੀ ਨਹੀਂ, ਜੀ, ਜਿੱਦਾਂ ਦਾ ਹੀ ਉਹਨਾਂ ਨੂੰ ਬਿਠਾਇਆ, ਉਦਾਂ ਦਾ ਹੀ ਸਾਨੂੰ ਬਿਠਾਇਆ।
ਜੱਜ ਦੇ ਕਮਰੇ 'ਚ, ਪਿਛਲੇ ਰੂਮ 'ਚ ਬਾਹਰ ਲਿਖਿਆ ਗਿਆ ਸਾਰਾ ਕੁਝ।
ਜੀ ਨਹੀਂ। ਸਰ, ਉਹਦੇ ਵਿੱਚ ਹੀ ਮੈਨੂੰ ਬਿਠਾਇਆ ਗਿਆ ਸੀਗਾ। ਉਹਦੇ ਵਿੱਚ ਹੀ ਮੈਨੂੰ ਪੁੱਛਿਆ ਗਿਆ ਜੱਜ ਸਾਹਿਬ ਨੇ ਕਿ ਮੈਂ ਸੁਣੀਆਂ ਸੁਣਾਈਆਂ ਗੱਲਾਂ ਤੇ ਨਹੀਂ। ਉਸ ਟਾਈਮ ਤੇ ਮੈਂ ਵੀ ਉੱਥੇ ਸੀਗੀ। ਜੱਜ ਸਾਹਿਬ ਨੇ ਮੈਨੂੰ ਇਹ ਪੁੱਛਿਆ ਸੀਗਾ ਕਿ ਤੁਹਾਨੂੰ ਕਿਸੇ ਦਾ ਦਬਾਅ ਤਾਂ ਨਹੀਂ, ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਪੁੱਛਿਆ ਵਾ ਤੇ ਬਹੁਤ ਤਰੀਕੇ ਦੇ ਨਾਲ ਹੋਇਆ। ਇਦਾਂ ਦਾ ਕੋਈ ਵੀ ਨਹੀਂ ਹੈ ਕਿ ਉਹਨਾਂ ਨੂੰ ਵੱਖਰਾ, ਕਿਉਂਕਿ ਉਹ ਮਦਈ ਸੀਗੇ, ਸੌਰੀ, ਮੁਜਰਮ ਸੀਗੇ ਤੇ ਮੈਂ ਮਦਈ ਸੀਗੀ। ਉਸੇ ਕੈਟਾਗਰੀ 'ਚ ਮੈਂ ਖੜੀ ਹਾਂ ਤੇ ਉਸੇ 'ਚ ਹੀ ਉਹ ਖੜੇ ਆ, ਕਿਉਂਕਿ ਸੰਵਿਧਾਨ ਦੇ ਵਿੱਚ ਕਿਸੇ ਨੂੰ ਇਹ ਨਹੀਂ ਆ ਕਿ ਉਹਨਾਂ ਨੂੰ ਬਿਠਾ ਕੇ ਅਸੀਂ ਕੌਫੀਆਂ ਪਿਵਾਵਾਂਗੇ ਤੇ ਮਦਈ ਜਿਹੜੇ ਉਹ ਬਾਹਰ ਖੜੇ ਹੋਣਗੇ।
ਸਰ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਧਰੁਵ ਜੇਤਲੀ ਹੈ, ਠੀਕ ਹੈ। ਇੱਕ FIR ਦਰਜ ਹੋਈ ਸੀ 20/9/2023 ਨੂੰ ਅਗੇਂਸਟ ਨੀਰੂ ਬਾਜਵਾ, ਉਦੇ ਪ੍ਰਤਾਪ ਸਿੰਘ ਤੇ ਨਾਲ ਦੀ ਨਾਲ ਜਗਦੀਪ ਵੜਿੰਗ ਦੇ ਉੱਤੇ, ਠੀਕ ਹੈ, ਜੋ ਕਿ ਬੂਹੇ ਬਾਰੀਆਂ ਦੇ ਪ੍ਰੋਡਿਊਸਰ, ਰਾਈਟਰ ਤੇ ਡਾਇਰੈਕਟਰ ਹੈ, ਠੀਕ ਹੈ। ਤੇ ਉਹ FIR ਦਰਜ ਹੋਈ ਸੀ ਸਿਮਰਨਜੀਤ ਕੌਰ ਵੱਲੋਂ ਤੇ ਹੁਣ ਉਸ FIR ਦੇ ਵਿੱਚ ਅੱਜ ਤਰੀਕ ਸੀ, ਜੋ ਕਿ ਨੀਰੂ ਬਾਜਵਾ ਜੀ ਆਏ ਹੈ, ਨਾਲ ਡਾਇਰੈਕਟਰ ਤੇ ਰਾਈਟਰ ਆਏ ਹੈ। ਇਹਨਾਂ ਦੀ ਮੰਗ ਸੀ ਕਿ ਵਾਲਮੀਕੀ ਤੀਰਥ ਤੇ ਜਾ ਕੇ ਉਹ ਨਤਮਸਤਕ ਹੋਣ। ਡਾਇਰੈਕਟਰ ਤੇ ਰਾਈਟਰ ਉਹ ਨਤਮਸਤਕ ਹੋ ਚੁੱਕੇ ਆ, ਨੀਰੂ ਬਾਜਵਾ ਮੈਮ ਰਹਿੰਦੇ ਆ ਤੇ ਉਹ ਹੋਣਗੇ ਤੇ ਉਸ ਤੋਂ ਬਾਅਦ ਫੈਸਲਾ ਹੋਏਗਾ।
ਕੋਰਟ ਨੂੰ ਕੀ ਫੈਸਲਾ ਦਿੱਤਾ ਗਿਆ ਕੋਈ?
ਕੋਰਟ ਵੱਲੋਂ ਇਹੀ ਫੈਸਲਾ ਦਿੱਤਾ ਗਿਆ ਕਿ ਉਹ ਨਤਮਸਤਕ ਹੋਣ ਤੇ ਉਸ ਤੋਂ ਬਾਅਦ ਫਿਰ ਅੱਜ ਦੀ ਤਰੀਕ ਪਈ, ਅੱਜ ਨਾਰਮਲ ਤਰੀਕ।
ਸੈਟੀਸਫਾਈ ਹੈਗੇ?
ਜੀ, ਉਹ ਸੈਟੀਸਫਾਈ ਹੈ ਜੀ। ਜੱਜ ਨੇ ਵੀ ਉਹਨਾਂ ਨੂੰ ਇਹੀ ਆਰਡਰ ਦਿੱਤੇ ਹੈ ਕਿ ਤੁਸੀਂ ਪੇਸ਼ ਹੋਵੋ, ਉੱਥੇ ਨਤਮਸਤਕ ਹੋਵੋ ਤੇ ਨਾਲ ਦੀ ਨਾਲ ਦੋਨੋਂ ਪਾਰਟੀਆਂ ਸੈਟੀਸਫਾਈਡ ਹੈ। ਤੇ ਇੰਨਾ ਕੀ ਇਹ ਵੀ ਚਾਹੁੰਦੇ ਸੀ ਕਿ ਨਾ ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਹੋਇਆ, ਨਾ ਕੋਈ ਥ੍ਰੈਟ ਹੋਇਆ ਇਹਨਾਂ ਨੂੰ। ਨਹੀਂ ਸਰ, ਹਜੇ ਸ਼ਾਮੀ ਪਤਾ ਲੱਗੇਗਾ। ਤਰੀਕ ਪਏਗੀ।
ਇਹਦੀ ਅਗਲੀ ਦੀ ਉਹਨੇ ਭਰਾਈ ਕੋਟ ਫਰਨੀਚਰ ਪਿੰਡ।
ਅਗਲੀ ਤਰੀਕ ਪਏਗੀ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਡੈਗਨੇਸ਼ਨ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ, ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ ਨੀਰੂ ਬਾਜਵਾ ਆਈ ਸੀ ਡਾਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ
ਅੱਗੋਂ ਬਿਆਨ ਅੰਦਰ ਹੋਏ ਨੇ, ਕਿਹੜੀ ਤਰੀਕ ਮਿਲੀ ਇਹ ਸਾਨੂੰ ਕੁਛ
ਠੀਕ ਹੈ, ਠੀਕ ਹੈ, ਬਸ ਇੰਨੀ ਮਿਹਰਬਾਨੀ।